ਆਹ ਖਿਡਾਰੀ ਵੀ ਨਿਊਜ਼ੀਲੈਂਡ ਤੋਂ ਬਾਅਦ ਕੈਨੇਡਾ ਦੇ ਖੇਡ ਮੈਦਾਨਾਂ ਅੰਦਰ ਖੇਡੂ ਪਹਿਲੀ ਵਾਰ ਮੇਰੇ ਮਿੱਤਰੋ। ਇਹ ਹੈ ਭਾਦੜੇ ਪਿੰਡ ਦਾ ਸੋਨੀ, ਜਿਹੜੇ ਦੀ ਚਰਚਾ ਕਹਿੰਦੇ ਪੰਜਾਬ ਦੇ ਕਬੱਡੀ ਕੱਪਾਂ ਤੇ ਬਹੁਤ ਹੋਈ ਇਸ ਸਾਲ। ਮੁਕੰਦਪੁਰ ਤੋਂ ਫੋਰ ਟਰੈਕਟਰ ਜਿੱਤੇ ਮੁੰਡੇ ਨੇ।
ਸਾਰੇ ਖਿਡਾਰੀਆਂ ਦੇ ਲਓ ਸਾਹਮਣੇ ਇਸ ਵੇਲੇ ਸੋਨੀ ਕਬੱਡੀ ਪਾਉਣ ਦੇ ਲਈ ਵੱਧ ਗਿਆ ਮੀਕਿਆ।
ਆਓ ਸਾਹਮਣੇ ਕਹਿੰਦੇ ਕਬੱਡੀ ਪੈ ਰਹੀ ਹੈ। ਉਧਰ ਕਹਿੰਦੇ ਵੀਹ ਜਨਵਰੀ ਤੇ ਹੋਵੇ ਦੇ ਵਿੱਚ ਬਹੁਤ ਵੱਡਾ ਮੇਲਾ ਹੋਣਾ ਹੈ। ਅਮਰੀਕਾ ਵਾਲੇ ਭਰਾ ਸੱਦੇ ਦੇ ਰਹੇ ਆਪਣੇ ਮਿੱਤਰਾਂ ਨਾਲ ਮਿਲ ਕੇ ਕਬੱਡੀ।
ਸਿਰਾ। ਸਿਰਾ ਸਿਰਾ ਏ ਫੋੜ ਜਿੱਤਣ ਨੂੰ ਫਿਰਦਾ ਕਹਿੰਦੇ ਸੋਨੀ ਭਾਦੜੇ ਦਾ।
ਇੱਕ ਵਾਰੀ ਮਾੜਾ ਜਿਹਾ ਫੋਨ ਗਰਮ ਕਰ ਦਿਓ, ਧਿਆਨ ਉਧਰਲੇ ਪਾਸੇ ਆ। ਉਹ ਜਿੱਧਰ ਚਿੱਟੀਆਂ ਛਪਰੀਆਂ ਵਾਲੇ, ਉਹ ਨੀਲੇ ਰੰਗ ਦੇ ਦੋ ਅਮਰੀਕਾ ਵਾਲੇ ਸੋਨੂ ਨੇ ਟਰੈਕਟਰ ਖੜੇ ਕੀਤੇ ਆ। ਇਹ ਕਹਿੰਦੇ ਭਾਵੜੇ ਵਾਲਾ ਆ, ਕਹਿੰਦੇ ਸ਼ਾਜੀ ਦਾ ਭਾਣਜਾ ਭਾਣਜਾ।
ਸਿਰਾ ਏ ਨੰਬਰ ਇਸ ਵੇਲੇ ਗਿਆਰਾਂ ਨੰਬਰ ਪ੍ਰਾਪਤ ਕੀਤੇ ਆ ਮੀਕਿਆ, ਉਹੀ ਜਿੱਤ ਗਿਆ ਜਿਹਨੂੰ ਪਹਿਲਾਂ ਆਖਿਆ ਸੀ ਫੋੜ ਜਿੱਤਣ ਨੂੰ ਫਿਰਦਾ ਸੋਨੀ ਭਾਦੜੇ ਦਾ। ਸੋਨੀ ਭਾਦੜੇ ਵਾਲੇ ਨੇ ਕਹਿੰਦੇ ਅੱਜ ਫੋਰ ਟਰੈਕਟਰ ਜਿੱਤ ਲਿਆ ਮੇਰੇ ਵੀਰੋ।
ਲੋਕ ਆਪ ਮੁਹਾਰੇ ਤਾੜੀਆਂ ਮਾਰਦੇ ਐ। ਸੁਣ ਲਈ ਮੁੰਡੇ ਦੀ ਸਿਫਤ, ਤਾਂ ਹੀ ਤਾਂ ਰੁਪਿੰਦਰ ਜਲਾਲ ਨੇ ਆਖਿਆ ਵੀ ਮੁੰਡਾ ਫੋਰਡ ਜਿੱਤਣ ਨੂੰ ਫਿਰਦਾ ਸੋਨੀ ਭਾਦੜੇ।